ਹਾਂਜੀ ਖੜੇ ਆ ਪਿੰਡ ਰਾਮਪੁਰ ਤਹਿਸੀਲ ਪਾਇਲ ਜ਼ਿਲ੍ਹਾ ਲੁਧਿਆਣਾ ਦਾ ਜਿੱਥੇ ਕਿ ਇੱਕ ਗਰੀਬ ਕਰਦੇ ਨੌਜਵਾਨ ਵੱਲੋਂ ਜੋ ਅਨਸੂਚਿਤ ਜਾਤੀ ਦਾ ਸੰਬੰਧ ਰੱਖਦਾ ਸੀ ਉਸ ਵੱਲੋਂ ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ ਹੈ ਪਿਛਲੇ ਦਿਨੀ ਇੱਕ ਕੰਟਰੋਵਰਸੀ ਹੋਈ ਸੀ ਜੋ ਪਿੰਡ ਦੇ ਸਰਪੰਚ ਵੱਲੋਂ ਇਸ ਨੌਜਵਾਨ ਨੂੰ ਕੁਝ ਨਸ਼ੇ ਦੀਆਂ ਗੋਲੀਆਂ ਦੇ ਨਾਲ ਫੜਿਆ ਗਿਆ ਸੀ ਤੇ ਨੌਜਵਾਨ ਨੇ ਦੱਸਿਆ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਨੌਜਵਾਨ ਨੇ ਦੱਸਿਆ ਕਿ ਉਹ ਆਪਣੇ ਇਲਾਜ ਲਈ ਇਹ ਗੋਲੀਆਂ ਯੂਜ਼ ਕਰ ਰਿਹਾ ਹੈ ਪਰ ਮੁਕੱਦਮਾ ਦਰਜ ਕਰਾ ਦਿੰਦਾ ਹੈ ਉਸ ਤੋਂ ਬਾਅਦ ਬੇਇੱਜ਼ਤੀ ਨੂੰ ਨਾ ਸਹਾਰਦਾ ਹੋਇਆ ਇਹ ਨੌਜਵਾਨ ਆਪਣੀ ਜੀਵਨ ਲੀਲਾ ਖਤਮ ਕਰ ਲੈਂਦਾ ਹੈ। ਹਾਂਜੀ ਇਹ ਜੋ ਨੌਜਵਾਨ ਹੈ ਗੁਰਪ੍ਰੀਤ ਸਿੰਘ ਅ ਜੋ ਜਿਸ ਦਾ ਡੇਟ ਆਫ ਬਰਥ 1997 ਹੈ ਇਸ ਬੱਚੇ ਦੇ ਉੱਪਰ ਦੋਸ਼ ਲਾਇਆ ਗਿਆ ਜੋ ਪਿੰਡ ਦਾ ਸਰਪੰਚ ਹੈ ਉਸ ਦੁਆਰਾ ਫੜਿਆ ਗਿਆ ਉਸ ਤੋਂ ਬਾਅਦ ਇਸ ਨੂੰ ਪੁਲਿਸ ਹਵਾਲੇ ਕਰਕੇ ਇਸ ਪਰ ਮੁਕੱਦਮਾ ਦਰਜ ਕਰਾਇਆ ਗਿਆ। ਦੂਸਰੇ ਪਾਸੇ ਜੋ ਪਰਿਵਾਰ ਦੇ ਮੈਂਬਰ ਨੇ ਉਨ੍ਹਾਂ ਦਾ ਦੋਸ਼ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਗੱਲਬਾਤ ਸੀ ਤਾਂ ਉਹ ਪਰਿਵਾਰ ਕੋਲੇ ਆ ਸਕਦੇ ਸੀ ਪੰਚਾਇਤਾਂ ਬਣੀਆਂ ਹੋਈਆਂ ਨੇ ਤੇ ਉਹਨਾਂ ਕੋਲੇ ਆ ਕੇ ਮਸਲਾ ਚੱਕ ਸਕਦੇ ਸੀ ਬੱਚੇ ਨਾਲ ਗੱਲਬਾਤ ਕੀਤੀ ਜਾ ਸਕਦੀ ਸੀ ਕਿਉਂਕਿ ਇਹਨਾਂ ਦੇ ਦੱਸਣ ਅਨੁਸਾਰ ਬੱਚਾ ਇਸ ਜੋ ਗੋਲੀਆਂ ਵਗੈਰਾ ਖਾ ਰਿਹਾ ਸੀ ਇਸ ਤੋਂ ਬਚਣ ਦੇ ਲਈ ਉਹ ਦਵਾਈ ਵੀ ਖਾ ਰਿਹਾ ਸੀ ਦਾ ਨੌਜਵਾਨ ਹੈ ਇਸ ਤੋਂ ਕਿਤੇ ਵੀ ਲੱਗਦਾ ਕਿ ਨੌਜਵਾਨ ਬਹੁਤ ਤਕੜੇ ਲੈਵਲ ਦਾ ਨਸ਼ੇੜੀ ਹੋਵੇਗਾ ਜਾਂ ਸਮੱਗਲਰ ਹੋਵੇਗਾ ਕਿਉਂਕਿ ਸਾਰਾ ਪਿੰਡ ਇੱਕ ਸੁਰਤ ਨਾਲ ਇਹ ਗੱਲ ਕਹਿ ਰਿਹਾ ਕਿ ਨੌਜਵਾਨ ਬੜਾ ਸੈਂਸੀਅਰ ਸੀ ਬੜਾ ਮਿਹਨਤੀ ਸੀਗਾ ਅਲੂਮੀਨੀਅਮ ਫੈਬ੍ਰିକੇਟਰ ਸੀਗਾ ਤੇ ਇਸ ਨੌਜਵਾਨ ਦੀ ਮੌਤ ਹੋਈ ਹੈ ਪਰਿਵਾਰ ਦੇ ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਰੋ ਜੋ ਰੋ ਰਹੀਆਂ ਨੇ ਕੁਰਲਾਟ ਹੈ ਬੀਬੀਆਂ ਦੇ ਵਿੱਚ ਦੁੱਖ ਦਾ ਹਾਲ ਹੈ ਜੋ ਉਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ ਹਾਂਜੀ ਭਰਾ ਜੀ ਜਿਸ ਤਰ੍ਹਾਂ ਆਪਾਂ ਪਿੰਡ ਰਾਮਪੁਰ ਚ ਬੈਠੇ ਆ ਕਿ ਕੀ ਘਟਨਾ ਹੋਈ ਆ ਕਿ ਇੱਕ ਨੌਜਵਾਨ ਬੱਚਾ ਤੁਹਾਡਾ ਪਰਿਵਾਰ ਤੋਂ ਤੁਰ ਗਿਆ ਦੱਸੋਗੇ ਕਦੋਂ ਦੀ ਘਟਨਾ ਤੇ ਕੀ ਘਟਨਾ ਹੋਈ ਹੈ ਇਹ ਘਟਨਾ ਹੈਗੀ 3 7 2025 ਦੀ ਸਾਡਾ ਬੱਚਾ ਚਲੋ ਮਣੀवटी ਗੋਲੀ ਖਾਂਦਾ ਸੀਗਾ ਉਹ ਲਈ ਜਾਂਦਾ ਸੀਗਾ ਉਹਨੇ ਸਰਪੰਚ ਨੇ ਡੇਰਾ ਸਮਾਦ ਕੋਲ ਘੇਰ ਕੇ ਨਾਲ ਤਾਂ ਕੁੱਟਮਾਰ ਕੀਤੀ ਨਾਲੇ ਉਹਦੀ ਵੀਡੀਓ ਨੈੱਟ ਤੇ ਪਾਤੀ ਵੀ ਇਹ ਨਸ਼ੇ ਵੇਚਦਾ ਈ ਉਹਨੂੰ ਨਸ਼ਾ ਤਸ਼ਕਰ ਬਣਾਤਾ ਤੇ ਮੌਕੇ ਤੇ ਪੁਲਿਸ ਆਦ ਕੇ ਉਹਨੇ ਉਹਤੇ ਪਰਚਾ ਦਰਜ ਕਰਾਤਾ ਉਹ ਨੈਟ ਤੇ ਵੀਡੀਓ ਪਾਉਣ ਕਰਕੇ ਨਾ ਸਹਾਰਦਾ ਹੋਇਆ ਉਹ 16 9 ਨੂੰ ਸੁਸਾਈਡ ਕਰ ਗਿਆ ਸਪੈਸ਼ਲ ਉਹ ਵੀਡੀਓ ਬਣਾ ਕੇ ਆ ਜੀ ਵੀ ਐ ਸਰਪੰਚ ਕਰਕੇ ਕਰ ਰਹੇ ਆ ਜੀ ਤੇ ਬੱਚੇ ਦੀ ਕਿੰਨੀ ਉਮਰ ਸੀਗੀ ਜੀ ਉਮਰ ਉਹਦੀ 27 ਸਾਲ ਸੀਗੀ ਕੀ ਗਮ ਕਰਦਾ ਸੀ ਬੱਚਾ ਉਹ ਐਲੂਮੀਨੀਅਮ ਦਾ ਕੰਮ ਕਰਦਾ ਇਹ ਤੇ ਵਿੱਚ ਜੀ ਆ ਕਰੀ ਜਾਂਦਾ ਹੈਗਾ ਬਿਲਡਿੰਗ ਦਾ ਕੰਮ ਕਰੀ ਜਾਂਦਾ ਹੈਗਾ ਜੀ ਉਸ ਦਾ ਕੋਈ ਪਿਛਲਾ ਰਿਕਾਰਡ ਰਿਆ ਹੋਵੇ ਨਸ਼ਾ ਕਰਨ ਦਾ ਜਾਂ ਨਸ਼ਾ ਵੇਚਣ ਦਾ ਜਾਂ ਉੱਤੇ ਕੋਈ ਮੁਕੱਦਮਾ ਦਰਜ ਹੋਇਆ ਹੋਵੇ ਪਹਿਲਾਂ ਨਹੀਂ ਜੀ ਨਹੀਂ ਕੋਈ ਹੋ ਨਹੀਂ ਸੀ ਇਹ ਜਿਹੜਾ ਸਾਡਾ ਸਾਡਾ ਪਰਿਵਾਰ ਸਾਰਾ ਹੀ ਪਹਿਲਾਂ ਤੋਂ ਹੀ ਵਧੀਆ ਹੈ ਇਹ ਸਰਪੰਚ ਦੇ ਪਤਾ ਨਹੀਂ ਕੀ ਮਨ ਚਾਹੀ ਕੀ ਨਹੀਂ ਕੀ ਉਹਨੇ ਰੰਜਿਸ਼ ਖੜੀ ਸਾਡੇ ਨਾਲ ਸਾਡੇ ਨਾਲ ਹੀ ਵਧੀਆ ਬੋਲ ਬਾਣੀ ਆ ਉਹਦੀ ਪਤਾ ਨਹੀਂ ਉਹਦੇ ਦਿਮਾਗ ਕੀ ਆਇਆ ਕਿਹੜੇ ਕਮਿਊਨਿਟੀ ਕਿਹੜੇ ਪਰਿਵਾਰ ਨੂੰ ਤੁਸੀਂ ਬਿਲੋਂਗ ਕਰਦੇ ਹੋ ਅਸੀਂ ਐਸ்சி ਭਾਈਚਾਰੇ ਜੋਂ ਆਈ ਜਿੰਨੀਆਂ ਵੀ ਹੁਣ ਤੱਕ ਇਹਨੇ ਵੀਡੀਓ ਪਾਈਆਂ ਨੇ ਸਭ ਨੈੱਟ ਤੇ ਚੱਕ ਲਈਓ ਐਸੀ ਭਾਈ ਚਰੇਦਿਆਂ ਨੇ ਆਪਦੇ ਬੰਦੇ ਤਾਂ ਇਹ ਘਰੇ ਜਾ ਕੇ ਸਮਝਾ ਕੇ ਆਉਂਦੇ ਨੇ ਵੀ ਇਹਨਾਂ ਨੂੰ ਰੋਕੋ ਸਾਡੇ ਬੰਦੇ ਜਾ ਕੇ ਵੀਡੀਓ ਪਾਉਂਦੇ ਨੇ ਨੈੱਟ ਤੇ ਸਾਡਾ ਬੱਚਾ ਨਹੀਂ ਸਾਰ ਜਗਿਆ ਉਹਨੇ ਸੁਸਾਈਡ ਕਰ ਲਿਆ ਬੇਇੱਜ਼ਤੀ ਮੰਦ ਨੇ ਤੇ ਇੱਕ ਮੈਂ ਵੀਡੀਓ ਦੇਖੀ ਆ ਉਸ ਵਿੱਚ ਉਹਨਾਂ ਨੇ ਗਾਣਾ ਲਾ ਕੇ ਵੀਡੀਓ ਪਾਈ ਹੋਈ ਆ ਕਿ ਇੱਕ ਚੰਗੀ ਗੱਲ ਆ ਕਿਸੇ ਬੱਚੇ ਨੂੰ ਇਸ ਤਰ੍ਹਾਂ ਡੀਫੇਮ ਕੀਤਾ ਜਾ ਰਿਹਾ ਤੁਸੀਂ ਗਾਣਾ ਲਾ ਕੇ ਆਪਣੇ ਆਪ ਨੂੰ ਪ੍ਰੋਮੋਟ ਕਰ ਰਹੇ ਹੋ ਤੇ ਬੱਚੇ ਨੂੰ ਤੁਸੀਂ ਦਿਖਾ ਰਹੇ ਹੋ ਉਹ ਬੱਚਾ ਬੱਚੇ ਦਾਗਾ ਪੂਰਾ ਫਿਊਚਰ ਹੁੰਦਾ ਹੈ ਤੇ ਲੱਗਦਾ ਵੀ ਇਹੀ ਕਾਰਨ ਬਣਿਆ ਬੱਚੇ ਨੇ ਸੁਸਾਈਡ ਕਰਨ ਦਾ ਹਾਂਜੀ ਹਾਂਜੀ 100% ਇਹੀ ਕਾਰਨ ਬਣਿਆ ਜੀ ਇਹ ਆਪਣੀ ਫੋਕੀ ਫੈਮਿਲੀ ਲੋਕਾਂ ਦੇ ਜਵਾਕਾਂ ਦੀ ਬਦਨਾਮੀ ਕਰਦਾ ਫਿਰਦਾ ਜੀ ਹਾਂਜੀ ਕੰਮ ਹੁਣ ਤਾਂ ਕਹਿੰਦੇ ਕੋਈ ਨਹੀਂ ਕੀਤਾ ਬਸ ਆਹੀ ਕੋਈ ਕਰਦਾ ਫਿਰਦਾ ਜੀ ਤੇ ਤੁਹਾਡੇ ਨਾਲ ਰੰਜਿਸ਼ ਕੀ ਆ ਕੋਈ ਇਦਾਂ ਹੁੰਦਾ ਪਿੰਡਾਂ ਦੇ ਵਿੱਚ ਵੀ ਤੁਹਾਡੀ ਸਾਨੂੰ ਵੋਟ ਨਹੀਂ ਪਈ ਜਾਂ ਸਾਡੇ ਦੂਜੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਇਸ ਤਰ੍ਹਾਂ ਦੀ ਕੋਈ ਰੰਜਿਸ਼ ਵੀ ਆ ਤੁਹਾਡੀ ਇਹਨਾਂ ਨਾਲ ਰੰਜਿਸ਼ ਹੋ ਸਕਦੀ ਹੈ ਜੀ ਕਿਉਂ ਅਸੀਂ ਹੈਗੇ ਸਿੱਧੇ ਤੇ காங்கிரஸ் ਤੋਂ ਕਰਦੇ ਆ ਪਹਿਲਾਂ ਦੀ ਤੇ ਬਾਕੀ ਮੈਨੂੰ ਵੋਟਾਂ ਤੋਂ ਦੂਦ ਨੇ ਫੋਨ ਆ ਗਏ ਹੈਗੇ ਬੰਦੇ ਦਾ ਕਹਿੰਦੇ ਤੁਹਾਡਾ ਨਾਮ ਆਉਂਦਾ ਵੀ ਤੁਸੀਂ ਵੋਟ ਨਹੀਂ ਪਾਈ। ਹਾਂ ਚਲੋ ਆਪਾਂ ਨੌ ਤਾਂ ਕਾਨੂੰ ਲੈਣਾ। ਜਾਨੀ ਦੋ ਇੱਕ ਨਹੀਂ ਦੋ ਤਿੰਨ ਨੇ ਮੈਨੂੰ ਕਿਹਾ ਵੀ ਭਾਈ ਤੁਹਾਡੀ ਗਿਣਦੇ ਨਹੀਂ ਹੈਗੇ। ਮੈਂ ਚਲੋ ਕੋਈ ਨਾ ਜੀ ਨਹੀਂ ਪਾਈ ਜੇ। ਮਤਲਬ ਤੁਹਾਨੂੰ ਲੱਗਦਾ ਕਿ ਇੱਕ ਰਾਜਨੀਤਿਕ ਰੰਜਿਸ਼ ਕਰਕੇ ਤੁਹਾਡੇ ਨਾਲ ਕਿੜ ਕੱਢੀ ਗਈ ਤੁਹਾਡਾ ਬੱਚਾ ਇਸ ਕਰਕੇ ਨੁਕਸਾਨਿਆ ਗਿਆ। ਹਾਂਜੀ ਹਾਂਜੀ। ਸਾਡੇ ਨਾਲ ਰਾਜਨੀਤਿਕ ਖੁੰਦਕ ਕੱਢੀ ਗਈ ਹੈ। ਹਾਂਜੀ। ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਅਸੀਂ ਇਨਸਾਫ ਚਾਹੁੰਦੇ ਹਾਂ ਬਸ ਜਿਹੜਾ ਕੋਈ ਹੋਇਆ ਹੈ ਜਿਹੜੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ। ਜੋ ਵੀ ਸਰਪੰਚ ਦੇ ਕਾਰਵਾਈ ਬਣਦੀ ਹੈ। ਇਹ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ ਕਿ ਉਹ ਬੱਚੇ ਦੀ ਤਲਾਸ਼ੀ ਲੈ ਕੇ ਉਸ ਦੀ ਉਸ ਦੀ ਮਾਰਕਟ ਕਰ ਸਕਦਾ ਜਾਂ ਉਸ ਦੀ ਕੋਈ ਵੀਡੀਓ ਪਾ ਸਕਦਾ ਹੈ ਕਿ ਸਰਪੰਚ ਕੋਲ ਇਸ ਤਰ੍ਹਾਂ ਦਾ ਅਧਿਕਾਰ ਹੈ ਕਿ ਅਗਰ ਇਸ ਤਰ੍ਹਾਂ ਦੀ ਕੋਈ ਗਲਵਾਤ ਹੁੰਦੀ ਤਾਂ ਪੰਚਾਇਤ ਕੋਲ ਜਾਂ ਪਰਿਵਾਰ ਕੋਲ ਜਾ ਕੇ ਇਹ ਮਸਲਾ ਉਠਾਇਆ ਜਾ ਸਕਦਾ ਸੀ ਹਾਂਜੀ ਹਾਂਜੀ ਜੇ ਉਹ ਘੇਰਿਆ ਉਥੇ ਉਹ ਸਾਨੂੰ ਚੰਗੀ ਤਰ੍ਹਾਂ ਜਾਣਦੇ ਪਿੰਡ ਦਾ ਸਰਪੰਚ ਤੇ ਉਹ ਸਾਡੇ ਕੋਲ ਆ ਸਕਦਾ ਸੀਗਾ ਵੀਡੀਓ ਪਾਉਣ ਦਾ ਤਾਂ ਅਧਿਕਾਰ ਹੈ ਨਹੀਂ ਕੋਈ ਇਹ ਹਾਂਜੀ ਬਾਪੂ ਜੀ ਜਿਸ ਨੌਜਵਾਨ ਦੀ ਮੌਤ ਹੋਈ ਹੈ ਤੁਹਾਡੇ ਨਾਲ ਕੀ ਰਿਸ਼ਤਾ ਸਾਡਾ ਪੁੱਤਰਾ ਲੱਗਦਾ ਜੀ। ਅਲੀ ਨਾ ਕੋਈ ਮੁਕੱਦਮਾ ਨਾ ਕੋਈ ਪਰਚਾ ਉਹ ਤੇ। ਮੇ ਸਾਡਾ ਬਟਾਪੇ ਦਾ ਸਾਹਰਾ ਸੀਗਾ ਉਹ। ਉਹ ਜਿਸਾਨ ਵਿੱਚ ਪਦਾ ਵੀ ਸਾਡਾ ਦਿਲ ਜਾਣੀਏ ਵੀ ਸਾਨੂੰ ਕੀ ਕਹਿੰਦਾ। ਸਾਡਾ ਇੰਨਾ ਹੱਥੀ ਪਾਲਿਆ ਸੀਗਾ ਉਹ। ਸਾਨੂੰ ਜਾਨੀ ਹੁਣ ਸਾਹਰਾ ਬਣਨਾ ਸੀਗਾ। ਉਹ ਦੁਨੀਆ ਤੋਂ ਚਲੇ ਗਿਆ ਸਾਨੂੰ ਬਹੁਤ ਦੁੱਖ ਆ। ਅਸੀਂ ਭਗਵੰਤ ਮਾਨ ਜੀ ਤੋਂ ਇਹ ਕਰਦੇ ਆ ਮੰਗ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਂ ਜੀ। ਇਹ ਜਿਹੜੇ ਕੜਮ ਸਰਪੰਚ ਨੇ ਇਹਨਾਂ ਦੇ ਪਤੇ ਸਾਫ਼ ਹੋਣੇ ਚਾਹੀਦੇ ਨੇ ਇਹਨਾਂ ਨੇ ਗੰਦ ਪਾਇਆ ਤਖੜਿਆਂ ਨੂੰ ਇਹ ਫੜਦੇ ਨਹੀਂ ਆਪਣੇ ਛੋਟੇ ਗਰੀਬ ਦੇ ਗਰੀਬਾਂ ਦੇ ਬੱਚਿਆਂ ਤੇ ਥੱਪੜ ਮਾਰਦੇ ਨੇ ਫੜ ਫੜ ਕੇ ਬੇਇੱਜ਼ਤੀ ਕਰਦੇ ਨੇ ਉਹ ਸਾਡਾ ਬੱਚਾ ਬੇਇੱਜ਼ਤੀ ਨਾ ਸਾਹਰ ਦਾ ਉਹ ਮੌਤ ਨੂੰ ਗਲੇ ਲਗਾ ਲਿਆ ਉਹਨੇ ਤੇ ਦੇਖ ਸਕਦੇ ਹੋ ਕਿ ਪਰਿਵਾਰ ਦਾ ਕੀ ਹਾਲ ਹੈ ਜੋ ਪਰਿਵਾਰ ਦੇ ਜੋ ਬਜ਼ੁਰਗ ਨੇ ਜੋ ਪਰਿਵਾਰ ਦੀਆਂ ਬੀਬੀਆਂ ਨੇ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਜਦੋਂ ਵੀ ਇੱਕ ਗਰੀਬ ਪਰਿਵਾਰ ਦਾ ਬੱਚਾ ਚਲਿਆ ਜਾਂਦਾ ਤਾਂ ਉਸ ਦੀਆਂ ਜੋ ਬਾਹਾਂ ਕੱਟੀਆਂ ਜਾਂਦੀਆਂ ਨੇ ਪਰਿਵਾਰ ਦਾ ਲੱਕ ਟੁੱਟ ਜਾਂਦਾ ਹੈ ਦੇਖ ਸਕਦੇ ਹਾਂ ਕਿ ਜਿਸ ਤਰ੍ਹਾਂ ਉਹਨੇ ਦਾਦਾ ਜੀ ਨਾਲ ਗੱਲ ਹੋਈ ਆ ਚਾਚਾ ਜੀ ਨਾਲ ਗੱਲ ਹੋਈ ਆ ਬੜਾ ਹੀ ਹੈਂਡ ਟੂ ਮਾਉਸ ਪਰਿਵਾਰ ਹੈ ਬਹੁਤ ਹੀ ਮੰਦਭਾਗੀ ਘਟਣਾ ਵਾਪਰੀ ਹੈ ਇੱਕ ਨੌਜਵਾਨ ਬੱਚਾ ਜਿਸ ਦਾ ਸਾਰਾ ਭਵਿੱਖ ਪਿਆ ਸੀ ਜਿਸ ਨੇ ਇਸ ਘਰ ਨੂੰ ਸੰਭਾਲਣਾ ਸੀ ਇਸ ਘਰ ਦੇ ਲਈ ਜੋ ਸੁੱਖ ਸੂਤਾਂ ਲੈ ਕੇ ਆਉਣੀਆਂ ਸੀ ਇਸ ਘਰ ਨੂੰ ਅੱਗੇ ਲੈ ਕੇ ਜਾਣਾ ਸੀ ਉਹ ਬੱਚਾ ਇਸ ਜਹਾਨ ਤੋਂ ਰੁਖਸ਼ਤ ਕਰ ਗਿਆ ਤੇ ਜੋ ਉਹਨਾਂ ਦੇ ਮਾਤਾ ਨੇ ਜਾਂ ਹੋਰ ਪਰਿਵਾਰਕ ਮੈਂਬਰ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ ਜਿ ਉਹਨਾਂ ਦੀ ਮਾਤਾ ਹੈ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦਿਆਂ ਕਿਉਂਕਿ ਇਹ ਪਰਿਵਾਰ ਹੈ ਬਹੁਤ ਨਰਾਸ਼ਾ ਦੇ ਹਾਲ ਵਿੱਚ ਹੈ ਬਹੁਤ ਦਰਦ ਅਸਹਿ ਦਰਦ ਜਿਸ ਨੂੰ ਆਪਾਂ ਕਹਿ ਸਕਦੇ ਆ ਉਹ ਦਰਦ ਉਹ ਉਹੀ ਦੱਸ ਸਕਦੇ ਨੇ ਕਿ ਉਹ ਉਹ ਦਰਦ ਉਹ ਸਹਿ ਰਹੇ ਨੇ ਬੈਠਿਆ ਪਿੰਡ ਰਾਮਪੁਰ ਵਿਖੇ ਬੀਬੀ ਜੀ ਨੌਜਵਾਨ ਪੋਤਾ ਇਸ ਇਸ ਦੁਨੀਆ ਤੋਂ ਇਸ ਜਹਾਨ ਤੋਂ ਰੁਖਸਤ ਕਰ ਗਿਆ ਬਡਾਪੇ ਦਾ ਸਹਾਰਾ ਹੁੰਦਾ ਚੰਗੇ ਦਿਨ ਦੇਖਣੇ ਸੀ ਅੱਗੇ ਜਾਂਦਾ ਤੇ ਬੱਚੇ ਹੋਣੇ ਸੀਗੇ ਤੇ ਇੱਕ ਛੋਟੀ ਜੀ ਗਲਤੀ ਕਰਕੇ ਬੱਚਾ ਚਲਿਆ ਗਿਆ ਕੀ ਕਹੋਂਗੇ ਇਸ ਮੌਲੇ ਉੱਪਰ ਇਥੇ ਕਹਿੰਦੇ ਜਿਹੜੇ ਬੋਲ ਕਹੇਗਾ ਪੂਰੇ ਹੋ ਜਾਣ ਹੁੰਦੇ ਜਿੰਨੇ ਜਿੰਨੇ ਉਹ ਕਹੇਗਾ ਦੇਖੋਗੇ ਜਿਹ ਵੀ ਉਹਦੇ ਬੋਲ ਹੋਰੇ ਹੋ ਜਾਣਾ ਉਹ ਕੋਈ ਤੁਸੀਂ ਕਹਿੰਦੇ ਹੈਗੇ ਕੀ ਦੋਸ਼ ਲਾ ਕੇ ਗਿਆ ਜੀ ਅਬਰਦੀ ਉਹ ਮਰਨ ਤੋਂ ਪਹਿਲਾਂ ਮਰਨ ਤੋਂ ਪਹਿਲਾਂ ਜਿਹੜੇ ਵੀਡੀਓ ਪਾਈ ਹੈ ਉਹੀ ਕਿਹਾ ਸਰ ਉਹ ਸੀ ਬਾਤ ਹੀ ਦੇਖੀ ਆ ਵੀਡੀਓ ਵਿੱਚ ਕਿਹੜੇ ਕਿਹੜੇ ਬੰਦੇ 'ਤੇ ਦੋਸ਼ ਲਾਏ ਨੇ ਪੰਜ ਤੋਂ ਫਿਰ ਪੰਜ ਤੋਂ ਸਰ ਪੰਜ ਤੋਂ ਹਾਂ ਜੀ ਫਿਰ ਪੰਜ ਤੋਂ ਨੇ ਘੇਰ ਕੇ ਉਹਦੀ ਵੀਡੀਓ ਬਣਾ ਕੇ ਪਹਿਲਾਂ ਟੋਟੇ ਗੋਲੀਆਂ ਥੀਂ ਗਿਓ ਤਕ ਉਹ ਤੇ ਫੋਲਾ ਫਾਲੇ ਕੀਤੀ ਆ ਉਹਦੀ ਉਹ ਕਹਿੰਦਾ ਮੈਦਾਨ ਦੇਖੋ ਜੀ ਵੇਚਦਾ ਨਹੀਂ ਹੈਗਾ ਮੈਂ ਖਾਣਾ ਖਾਂਦਾ ਜਰੂਰ ਹੈ ਨਾ ਭਾਈ ਹਾਂ ਜੀ ਵੀ ਮੈਂ ਵੇਚਦਾ ਨਹੀਂ ਹੈਗਾ ਉਹ ਵੱਡੇ ਤੋਂ ਦੇਖੋ ਜੀ ਕਿ ਨੁੱਥੇ ਦੂਏ ਡੇ ਚਲੇ ਆਇਆ ਫ੍ਰੈਂਡ ਉਹ ਤੋਂ ਆਪਣੇ ਘਰ ਨੂੰ ਲੈ ਗਿਆ ਘਰ ਉਹਨੇ ਬੋਟਸ ਨੂੰ ਚੁਕਾਤਾ ਕੰਨ ਸਦਾ ਉਹਨੂੰ ਕੁੱਟਿਆ ਕੀ ਕੀਤਾ ਕੀ ਨਹੀਂ ਕੀਤਾ ਹੋ ਗਿਆ ਹੋਰ ਜਾਣੀ ਜਿਵੇਂ ਨਿਆਣਾ ਨੂੰ ਹੁਣ ਕੁੱਟਿਆ ਨਾ ਅਸੀਂ ਕਹਿੰਦੇ ਵੀ ਇਹ ਵੀ ਕੁੱਟਿਆ ਹੋਰ ਨੇ ਉਹ ਤੋਂ ਚੁਕਾਤਾ ਮੋਢੇ ਨਾਲ ਸੰਭਾ ਕਰਤਾ ਵੀ ਆਪੇ ਨਾਲ ਦਿੰਦੇ ਕਰਤਾ ਇਹ ਵਾਪਸ ਆ ਮਿਲਣ ਗਈ ਤੋ ਆ ਕੇ ਇਹੋ ਜਿਹਾ ਕਰਤਾ ਚਲੇ ਗਏ ਲੈਣ ਉਹ ਜਾ ਕੇ ਕੰਨ ਬਾਰਤਾ ਨਾ ਪਾਉ ਇਹਨੂੰ ਕਿਪਾ ਸਲਪਾ ਤੁੰ ਵੀ ਬਾਰਤਾ ਨਾ ਆਪਾ ਕੰਨ ਬਾਰਤਾ ਦਾ ਸੁਣਦੇ ਤੇ ਪ੍ਰਾਇਡਿੰਗ ਕਰਨਾ ਸਰਪੰਚ ਜੀ ਹਾਂ ਜੀ ਜਾਣੀ ਸਰਪੰਚ ਜੀ ਅੱਜ ਬਾਤ ਇਹ ਤੇ ਜੀ ਜੀ ਸਰ ਦੇਖੋ ਬੱਚੇ ਗਲਤ ਰਸਤੇ ਤੁਰ ਪੈਂਦੇ ਹੁੰਦੇ ਨੇ ਬਹੁਤ ਨੌਜਵਾਨ ਇਸ ਤਰ੍ਹਾਂ ਦੇ ਹੈਗੇ ਨੇ ਪਰਚਾ ਕੋਈ ਹੱਲ ਨਹੀਂ ਹੁੰਦਾ ਅਗਰ ਪਰਿਵਾਰ ਕੋਲੇ ਆ ਕੇ ਕੋਈ ਗਲਤ ਗੱਲ ਕੀਤੀ ਜਾਂਦੀ ਜਾਂ ਪੰਚਾਇਤ ਗਲਤ ਕੀਤੀ ਜਾਂਦੀ ਤਾ ਇੱਕ ਬੱਚਾ ਬੇਇੱਜ਼ਤੀ ਮਹਿਸੂਸ ਨਾ ਕਰਦਾ ਤੇ ਇਹ ਸਟੈਪ ਨਾ ਚੱਕਦਾ ਤੇ ਤੁਹਾਡਾ ਜੋ ਇਹ ਘਰ ਹੱਸਦਾ ਬਸਦਾ ਰਹਿੰਦਾ ਹਾਂਜੀ ਹਾਂਜੀ ਬਾਈ ਅਸਾਂ ਤੂੰ ਨਾ ਬਹੁਤ ਦੁੱਖ ਪਾ ਲ ਪੈ ਗਿਆ ਸੀ ਦੇਖਿਆ ਠੀਕ ਹੈ ਮੈਨੂੰ ਦੇਖ ਨਹੀਂ ਹੁੰਦਾ ਸੀਗਾ ਮੈਂ ਤਾਂ ਭੋਲ ਭੋਲਾ ਚੁੱਕ ਨਹੀਂ ਅੰਨ ਪਾਲੀ ਠੀਕ ਹੈ ਜੋ ਦੋਈ ਪਾਈ ਜਾਣੀ ਹੁਣ ਸਾਨੂੰ ਤਰ ਜੀਵੇ ਨਹੀਂ ਦਿੰਦੀ ਹੈਗੀ ਜਿਹੜਾ ਪਾਣਾ ਸਾਡੇ ਤੋਂ ਬੀਤ ਗਿਆ ਸਾਣੀ ਤੇ ਪਾਂਚਤ ਨੇ ਮੰਨਦੀ ਨਹੀਂ ਹੈਗੀ ਕਹਿੰਦਾ ਪਰ ਚਦੰਗਾਂ ਨੂੰ ਛੁੱਟੇ ਹੋਈ ਹੋ। ਪਹਿਲਾਂ ਉਹ ਮੁੰਡੇ ਦਾ ਲੰਬਾ ਆਇਆ ਹੋਵੇ ਪਹਿਲਾਂ ਪਿੰਡ ਦੇ। ਸਾਨੂੰ ਕੋਈ ਲੰਬਾ ਨਹੀਂ ਮਿਲਿਆ ਜਦੋਂ ਪਹਿਲਾਂ। ਆਹੀ ਠੀਕਾ ਇਹ ਵੀ ਸਾਨੂੰ ਉਹਦੇ ਘਰ ਨਹੀਂ ਦੱਸਿਆ ਕਿ ਤੁਹਾਡਾ ਮੁੰਡਾ ਕਰਦਾ ਦੇਖ ਲਾ ਕਰਾਉਣ ਦਾ ਫਰਜ਼ ਹੁੰਦਾ ਦੇਖੋ ਜੀ। ਕਹਿਣ ਦਾ ਵੀ ਤੁਹਾਡੇ ਬਾ ਮੁੰਡੇ ਨੇ। ਇਸੇ ਵਾਸਤੇ ਬਣੀਆਂ ਹੁੰਦੀਆਂ ਨੇ ਕਿ ਜੇ ਜ਼ਿਆਦਾਤਰ ਮਸਲੇ ਇਸ ਤਰ੍ਹਾਂ ਦੇ ਹੁੰਦੇ ਨੇ ਪਿੰਡ 'ਚ ਹੀ ਨਿਬੇੜ ਦੋ। ਕਿਉਂਕਿ ਪੁਲਿਸ ਕੋਲ ਤਾਂ ਗੁੰੰਦਾ ਵੀ ਬਹੁਤ ਸੀਰੀਅਸ ਬੰਦਾ ਜੋਗ ਦੇ ਗੱਲ ਨਹੀਂ ਮੰਨੀ ਜਾਂਦੀ ਤਾਂ ਪੁਲਿਸ ਕੋਲੇ ਜਾਂਦੇ ਨੇ। ਨੇ ਬਾਕੀ ਜਿਹੜੇ ਪੰਚ ਸਰਪੰਚ ਨੇ ਇਸ ਤਰ੍ਹਾਂ ਦੇ ਛੋਟੇ ਮੋਟੇ ਮਸਲੇ ਪਿੰਡ 'ਚ ਨਿਬੇੜ ਦਿੰਦੇ ਹੁੰਦੇ ਨੇ ਕੀ ਮੰਗ ਕਰਦੇ ਹਾਂ ਜੀ ਸਰਕਾਰ ਤੋਂ ਦੇਖੋ ਜਦੋਂ ਤੁਸੀਂ ਦੇਖੋ ਕੀ ਬਣਿਆ ਹੁੰਦਾ ਲੱਗਦਾ ਵੀ ਤੁਹਾਡੇ ਨਾਲ ਤੱਕਾ ਹੋਇਆ ਅਸਾਈ ਕਹਿਣਾ ਵੀ ਜਿਹੜੇ ਉਹ ਬੋਲ ਖੈ ਗਿਆ ਉਹ ਬੂਰੋ ਦੇ ਪੂਰੇ ਬਹੁ ਜਾਣਾ ਬੂਰ ਪਗਾ ਦੋਗੇ ਉਹ ਤਾਂ ਅਸੀਂ ਕੁਝ ਨਹੀਂ ਕਹੇ ਹੈਗੇ ਜਿੰਨਾ ਕਰੀ ਆ ਵੀ ਸਰਪੰਚ ਦੇ ਕਾਰਵਾਈ ਹੋਵੇ ਹਾਂ ਜੀ ਬਹੁਤ ਕਹਣਾ ਮੈਂ ਤੇਰੇ ਸਿਰ ਧੜਕੇ ਮਾਰਨਾ ਹਾਂ ਕਹਿੰਦਾ ਕਿ ਤਾਂ ਮੇਰੇ ਤੇ ਪੜਤਨ ਖਾਤਾ ਤਾਂ ਮੈਨੂੰ ਫੜਿਆ ਮੈਂ ਤੈਨਕੇ ਆ ਜਵਾਬ ਦਿੱਤਾ ਵੀ ਮਖਾਂਦਾਂ ਖਾਂਦਾਂ ਆ ਮੇਂ ਚਲਾ ਨਹੀਂ ਹੈਗਾ ਹਾਂਜੀ ਉਹਨੇ ਆਜੋ ਆਵਰਤਾ ਮੰਡੇ ਨੂੰ ਪੂਤਿਆਂ ਮੇਰਨ ਹਾਂ ਆ ਸਭ ਕਰਦੇ ਨਹੀਂ ਨਾ ਤਾਂ ਪਰ ਦੀਦੇ ਨੂੰ ਐਸੀ ਭਾਈ ਚਰਜੋ ਨਹੀਂ ਹੁਣ ਤੱਕ ਜਿੰਨੀਆਂ ਵੀ ਵੀਡੀਓ ਨੈਟ ਤੇ ਪਈਆਂ ਨੇ ਕੋਈ ਵੀ ਚੈੱਕ ਲਓ ਇਹਨਾਂ ਦੇ ਤਕਰੀਬਨ 2-4 ਤਾਂ ਘਰਾਂ ਚੂ ਨੇ ਜਿਹੜੇ ਕਰਦੇ ਨੇ ਆਪਣੇ ਮਹਤਵਰ ਬੰਦੇ ਨੇ ਕਈਆਂ ਨੇ ਕਿਹਾ ਵੀ ਆ ਤੁਹਾਡਾ ਬੰਦਾ ਵੀ ਇਹਨੂੰ ਵੀ ਸਮਝਾਓ ਉਹ ਨਹੀਂ ਉਹਨਾਂ ਦੇ ਘਰੇ ਜਾਂਦੇ ਨੇ ਵੀ ਆਪਣੇ ਬੱਚੇ ਨੂੰ ਰੋਕੋ ਸਾਡੇ ਦੇ ਜਾ ਕੇ ਪਰਚਾ ਠੋਕ ਦਿੰਦੇ ਨੇ ਲੱਗਦਾ ਵੀ ਤੁਹਾਡੇ ਨਾਲ ਭੇਦਭਾਵ ਕੀਤਾ ਗਿਆ ਬੱਚੇ ਨੂੰ ਜਲੀਲ ਕੀਤਾ ਗਿਆ ਸਰਕੇ ਬੱਚੇ ਨੇ ਬੱਚੇ ਨੇ ਮੌਤ ਨੂੰ ਗਲੇ ਲਗਾਇਆ ਹਾਂਜੀ ਹਾਂਜੀ ਭੇਦਭਾਵ ਕੀਤਾ ਗਿਆ ਜੀ ਨਹੀਂ ਸਾਨੂੰ ਜਾਣਦਾ ਸਾਡੇ ਘਰ ਵੀ ਆ ਸਕਦਾ ਹੈਗਾ ਆ ਮੈਂ ਕਹਿੰਦਾ 200 ਮੀਟਰ ਤੇ ਹੋਊਗਾ ਜਿੱਥੇ ਫੜਿਆ ਜੀ ਉਹ ਹਾਂ ਜਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜੋ ਪਿੰਡ ਦਾ ਸਰਪੰਚ ਹੈ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਹੈ ਤੁਸੀਂ ਕਾਂਗਰਸ ਨਾਲ ਸੰਬੰਧ ਰੱਖਦੇ ਹੋ ਹਾਂਜੀ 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 ਤੇ ਜੋ ਮੁੱਖ ਮੰਤਰੀ ਹੁੰਦਾ ਇਹ ਸਬਦਾ ਸਰਵ ਸਾਂਝਾ ਹੁੰਦਾ ਹੈ ਸਰਦਾਰ ਭਗਵੰਤ ਸਿੰਘ ਮਾਨ ਤੋਂ ਕੀ ਮੰਗ ਕਰਦੇ ਹੋ ਅਸੀਂ ਭਗਵਾਨ ਸਿੰਘ ਜੀ ਮਾਨ ਜੀ ਤੋਂ ਇਹੀ ਮੰਗ ਕਰਦੇ ਹਾਂ ਵੀ ਜੋ ਵੀ ਗੱਲ ਸਹੀ ਆ ਉਹਦਾ ਨਿਚੋੜ ਕੱਢਿਆ ਜਾਵੇ ਤੇ ਜਿਹੜੀ ਜੋ ਬੰਦੀ ਕਰਵਾਈ ਉਹ ਕੀਤੀ ਜਾਵੇ। ਠੀਕ ਆ ਗੱਲ ਕਰ। ਹੂੰ। ਜੇ ਸਾਡਾ ਬੱਚਾ ਖਰਾਬ ਸੀ ਉਹ ਸਾਨੂੰ ਆ ਕੇ ਦੱਸਦਾ ਇਹਨਾਂ ਨੂੰ। ਜਦੋਂ ਸੰਦਾ ਫਰਜ਼ ਸੀ ਹੁਣ ਉਹਨੇ ਸਾਨੂੰ ਕੋਈ ਗੱਲ ਨਹੀਂ ਦੱਸੀ ਹੈਗੀ ਆ ਕੇ। ਜਨਾ ਕੋਈ ਲੰਬ ਆਇਆ ਹੋਵੇ ਜਾਂ ਕੋਈ ਘਰੇ ਲੜਾਈ ਝਗੜਾ ਕਰਦਾ ਹੋਵੇ ਕੋਈ ਹੋਰ ਨਸ਼ਾ ਕੋਈ दारू ਜਾਂ ਨਾ ਜੀ ਇਹ ਜਾਂ ਕੁਛ ਨਹੀਂ ਆਹੀ ਕਹਿੰਦੇ ਜੀ ਜਾਂ ਕਿਤੇ दारू ਪੀ ਲੈਂਦਾ ਤੇ ਕੋਈ ਵੀ ਚੱਲਦੇ ਸਾਬ ਅੱਜ ਤੁਸੀਂ ਇੱਕ ਨੌਜਵਾਨ ਲੜਕੇ ਦੇ ਭੋਗ ਤੇ ਪੁੱਜੇ ਹੋ ਜਿਸ ਤੇ ਪਰਿਵਾਰ ਨੇ ਦੋਸ਼ ਲਗਾਏ ਨੇ ਕਿ ਪਿੰਡ ਦੇ ਸਰਪੰਚ ਨੇ ਉਸ ਨੂੰ ਹੋਰਸ ਕਰਕੇ ਉਸ ਤੇ ਮਕਦਮਾ ਦਰਜ ਕਰਾਇਆ ਜਿਸ ਕਰਕੇ ਬੇਇੱਜ਼ਤੀ ਨਾ ਸਹਾਰਦਾ ਹੋਇਆ ਨੌਜਵਾਨ ਸੋਸਾਇਟੀ ਕਰ ਗਿਆ ਕੀ ਕਹੋਗੇ ਇਸ ਬਾਰੇ ਪਹਿਲਾਂ ਤਾਂ ਬੜੀ ਮਾੜੀ ਗੱਲ ਹੈ ਨੌਜਵਾਨ ਜਿਹੜਾ ਚਲੇ ਜਾਵੇ ਘਰ ਦੇ ਮਾਪੇ ਦਾ ਕੀ ਹੱਥ ਪਤਾ ਲੱਗ ਜਾਂਦੇ ਆ ਬੜੀ ਦੁਖ ਦੀ ਘੜੀ ਆ ਪਰਿਵਾਰ ਤੇ ਇਸ ਬੱਚੇ ਦੀ 27 ਸਾਲ ਦੀ ਉਮਰ ਸੀ ਜਿਹੜਾ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਿਆ ਬਹੁਤ ਬੁढ़ाई ਕਰਦਾ ਉਸ ਦੀ ਗੱਲ ਜਿਹੜਾ ਪਰਿਵਾਰ ਬਲੇਮ ਲਾਉਂਦਾ ਪਰ ਪਰਿਵਾਰ ਕਹਿ ਰਿਹਾ ਕਿ ਆ ਗੱਲ ਹੋਈ ਆ ਮੈਂ ਪਰਿਵਾਰ ਦੇ ਨਾਲ ਸਹਿਮਤ ਆਂ ਪਰਿਵਾਰ ਜੋ ਵੀ ਸਾਨੂੰ ਕੋ ਉਹਦੇ ਨਾਲ ਕਰਾਂਗੇ ਪਰ ਇਹ ਜਿਹੜੀ ਜਾਤੀ ਨੇ ਬੜਾ ਦੇਰ ਨਹੀਂ ਚੱਲਦੀ ਇਸ ਨਗਰ ਚ ਕਦੇ ਇਸ ਪਰਿਵਾਰ ਨਾਲ ਨਹੀਂ ਹੋਈ ਬਹੁਤ ਸਾਰੇ ਮੈਨੂੰ ਹੁਣ ਦੱਸ ਰਹੇ ਨੇ ਕਿ ਸਾਨੂੰ ਘਰੇ ਆ ਕੇ ਘੂਰਿਆ ਜਾਂਦਾ ਸਾਨੂੰ ਰਸਤੇ 'ਚ ਕੋਈ ਖੜਾ ਕੇ ਘੂਰਿਆ ਜਾਂਦਾ ਇਹ ਬਹੁਤ ਮਾੜੀ ਗੱਲ ਹੁੰਦੀ ਹੈ ਪਿੰਡ ਦੀ ਪੰਚਾਇਤ ਲਈ ਕਿਉਂਕਿ ਜਿਹੜੀ ਪੰਚਾਇਤ ਹੁੰਦੀ ਆ ਉਹ ਸਭ ਦੀ ਸਾਂਝੀ ਹੁੰਦੀ ਹੈ ਜਿਵੇਂ ਆਪਣਾ ਪੰਜਾਬ ਆ ਪੰਜਾਬ ਦਾ ਮੁੱਖ ਮੰਤਰੀ ਜੋ ਸਭ ਦਾ ਸਾਂਝਾ ਹੁੰਦਾ ਹਲਕੀ ਦੇ ਐਮਐਲਏ ਨੂੰ ਸਾਂਝਾ ਦਾ ਹਾਰਾਂ ਜਿੱਤਾਂ ਜਾਂ ਵੋਟਰ ਦੀ ਰਾਜਨੀਤੀ ਆ ਉਹ ਵੋਟਾਂ ਵਾਲੇ ਜਿੰਨ ਤੱਕ ਸੀਮਾ ਰਹਿ ਚੱਲੀ ਉਸ ਤੋਂ ਬਾਅਦ ਜਦੋਂ ਬੰਦਾ ਬਣ ਜਾਂਦਾ ਤਾਂ ਉਹਨੂੰ ਸਾਰਿਆਂ ਨੂੰ ਆਪਣੀ ਬੁੱਕਲ 'ਚ ਆਪਣੀ ਕਲਾਵੇ ਚ ਲੈਣਾ ਚਾਹੀਦਾ ਤਾਂ ਕਿ ਇਹ ਬੰਦੇ ਨੂੰ ਪਿਆਰ ਨਾਲ ਆਪਾਂ ਨਾਲ ਤੁਰੀ ਤੁਰ ਜਾਂਦਾ ਵਾ ਪੰਜਾਬ ਇੱਕ ਹੈ ਜੀ ਸਟੇਟ ਆ ਜਿੱਥੇ ਜੇ ਕਿਸੇ ਨੂੰ ਡਰਾਵੇ ਕਿਸੇ ਤੋਂ ਨਹੀਂ ਡਰਦਾ ਹੁੰਦਾ ਚਾਹੇ ਉਹ ਦੋ ਵਕਤ ਦੀ ਰੋਟੀ ਮਸਾਂ ਖਾਂਦਾ ਪਰ ਉਹਦੀ ਅਣਖ ਇਤ ਗੈਰਤ ਹੁੰਦੀ ਹੈ ਇਸ ਕਰਕੇ ਜੇ ਕਿਸੇ ਨੂੰ ਡਰਾਵਾਗੇ ਕਦੇ ਨਹੀਂ ਕਰਦਾ ਜੇ ਪਿਆਰ ਨਾਲ ਤੁਰਾਂਗੇ ਤੁਰ ਪੈਂਦਾ ਅਸੀਂ ਇਸ ਦੁੱਖ ਦੀ ਘੜੀ ਵਿੱਚ ਮਵਾ ਦੇ ਨਾਲ ਆ ਜੋ ਪਰਿਵਾਰ ਕੋ ਹੁੰਦਾ ਸਾਡੀ ਸਿਨੇ ਦੇ ਵਿੱਚ 20 ਮਿੰਟ ਦੇ ਇਸ ਮਵਾ ਦੇ ਨਾਲ ਜਾ ਐਮਐਲਏ ਸਾਹਿਬ ਜੋ ਸਰਕਾਰ ਵੱਲੋਂ ਇਸ ਤਰ੍ਹਾਂ ਦੀਆਂ ਹਦਾਇਤਾਂ ਹੈ ਜਾਂ ਵੀ ਸਰਪੰਚ ਇਸ ਤਰ੍ਹਾਂ ਦੇ ਦੋ ਜੋ ਤਾਨਾ ਸ਼ਾਇਦ ਰਵਈਆ ਜੋ ਇਸ ਤਰ੍ਹਾਂ ਦੇ ਪਰਮਾਨਜਰੀ ਕਰ ਸਕਦੇ ਨੇ ਤਲਾਸ਼ੀ ਲੈ ਸਕਦੇ ਨੇ ਨਹੀਂ ਬਿਲਕੁਲ ਸਰਕਾਰਾਂ ਦੀ ਕੋਈ ਨਾ ਸਾਡਾ ਕਾਨੂੰਨ ਲਾਅ ਕਰਦਾ ਇਸ ਗੱਲ ਦੀ ਹਾਂ ਜੇ ਕੋਈ ਪਿੰਡ 'ਚ ਜਾਤੀ ਹੋ ਰਹੀ ਆ ਜਾਂ ਕੋਈ ਕਿਸਮ ਦਾ ਧੱਕਾ ਹੋ ਰਿਹਾ ਉਸ ਲਈ ਪਰਿਵਾਰ ਦੇ ਨਾਲ ਪੰਚਾਇਤ ਸਹਿਮਤੀ ਨਾਲ ਕਰਕੇ ਪਿੰਡ ਦੇ ਜਿਹੜੇ ਮਸਲੇ ਨੇ ਉਹਨਾਂ ਨੂੰ ਸ਼ਾਰਟ ਆਊਟ ਕਰ ਸਕਦਾ ਵਾ ਉਹਨਾਂ ਨੂੰ ਹੱਲ ਕਰ ਸਕਦਾ ਪਰ ਕਿਸੇ ਤੇ ਆਪਣਾ ਹੁਕਮ ਥੋਪ ਨਹੀਂ ਸਕਦਾ ਧੰਨਵਾਦ ਸਾਡੇ ਨਾਲ ਨੇ ਜਸਵੰਤ ਸਿੰਘ ਸਰਪੰਚ ਪਿੰਡ ਰਾਮਪੁਰ ਦੇ ਅੰਜ ਸਰਪੰਚ ਸਾਹਿਬ ਜਿਸ ਤਰ੍ਹਾਂ ਕਿ ਤੁਹਾਡੇ ਪਿੰਡ ਇੱਕ ਬੱਚੇ ਦੀ ਮੌਤ ਹੋਈ ਹੈ 27 ਸਾਲ ਲੜਕੇ ਦੀ ਮੌਤ ਹੋਈ ਹੈ ਜਿਸ ਕਰਕੇ ਜੋ ਪਰਿਵਾਰ ਨੇ ਤੁਹਾਡੇ ਉੱਪਰ ਗੰਭੀਰ ਇਲਜ਼ਾਮ ਲਗਾਏ ਨੇ ਕਿ ਤੁਸੀਂ ਉਦੀ ਤਲਾਸ਼ੀ ਲਈ ਉਸ ਤੋਂ ਬਾਅਦ ਉਸ ਤੇ ਮਕਦਮਾ ਅੰਦਰ ਜਕਰਾਇਆ ਜਿਸ ਕਰਕੇ ਉਹ ਪ੍ਰੈਸ਼ਰ ਚਾਹ ਕੇ ਉਸਨੇ ਸੁਸਾਇਡ ਕੀਤੀ ਹੈ ਕੀ ਕਹੋਗੇ ਇਸ ਵਾਰ ਹਾਂਜੀ ਸਤਿ ਸ੍ਰੀ ਅਕਾਲ ਜੀ ਤੇ ਹਾਂਜੀ ਜਿਹੜੇ ਉਹ ਇਲਜ਼ਾਮ ਲਾਏ ਨੇ ਉਹ ਸਿਰਫ ਬੇਬੁਨਿਆਦ ਨਹੀਂ ਜੀ ਸਾਰੇ ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਦੇਖੋ ਮੈਂ ਇੱਕ ਰਾਮਪੁਰ ਪਿੰਡ ਦਾ ਸਰਪੰਚਾਂ ਮੈਨੂੰ ਲੋਕਾਂ ਨੇ ਸਰਪੰਚ ਸੁਣਿਆ ਮੇਰੇ ਪਿੰਡ ਦੇ ਵਿੱਚ ਕੀ ਸਹੀ ਹੋ ਰਿਹਾ ਕੀ ਗਲਤ ਹੋ ਰਿਹਾ ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਂ ਇੱਕ ਜ਼ਿੰਮੇਵਾਰਾਂ ਮੈਂ ਕੋਈ ਇਹ ਨਹੀਂ ਹੈਗਾ ਵੀ ਪਹਿਲਾਂ ਵਾਲਿਆਂ ਵਾਂਗੂ ਵੀ ਜੋ ਚੱਲਦਾ ਭਾਈ ਚੱਲੀ ਜਾਵੇ ਇਹ ਗੱਲ ਮੈਂ ਨਹੀਂ ਬਰਦਾਸ਼ਤ ਕਰਦਾ ਮੈਂ ਪਹਿਲਾਂ ਅਨਾਉਂਸ ਵੀ ਕਰਿਆ ਹੋਇਆ ਵੀ ਨਸ਼ਾ ਚੋ ਵੇਚਣ ਵਾਲੇ ਨੇ ਉਹ ਆਪਣਾ ਸੁਧਰ ਜਾਣ ਜਾਂ ਉਹ ਸਾਡਾ ਪਿੰਡ ਛੱਡ ਦੇਣ ਜਾਂ ਉਹ ਆਪਣਾ ਕੰਮ ਛੱਡ ਦੇਣ ਤੇ ਬਾਕੀ ਪੀਣ ਵਾਲੇ ਨੇ ਜਿਹੜੇ ਉਹਨਾਂ ਲਈ ਅਸੀਂ ਕੋਆਪਰੇਟ ਕਰਦੇ ਹਾਂ ਉਹਨਾਂ ਨੂੰ ਅਸੀਂ ਇਲਾਜ ਵੀ ਕਰਵਾਇਆ ਕਿਹਾ ਵੀ ਆ ਤੇ ਇਸ ਜਿਹੜੇ ਤੁਸੀਂ ਨੌਜਵਾਨ ਦੀ ਗੱਲ ਕਰਦੇ ਹੋ ਨੌਜਵਾਨ ਦੀ ਮੌਤ ਹੋਈ ਆ ਮੈਨੂੰ ਵੀ ਬਹੁਤ ਦੁੱਖਾ ਵੀ ਇਹ ਨਹੀਂ ਹੋਣਾ ਚਾਹੀਦਾ ਪਰ ਉਹਦਾ ਕਾਰਨ ਕੁਝ ਹੋਰ ਸੀਗਾ ਉਹ ਜੋ ਕਾਰਨ ਸੀ ਉਹਦਾ ਉਹ ਅਜੇ ਤੋਂ 3 ਮਹੀਨੇ ਲਗਭਗ ਤੇ ਨੇ ਜਾਂ 3.5 ਮਹੀਨੇ ਲਗਭਗ ਪਹਿਲਾਂ ਦੀ ਘਟਨਾ ਹੈ ਮੈਂ ਕੋਈ ਕਿਸੇ ਮੈਂ ਰਾਮਪੁਰਪਿੰਡ ਦਾ ਸਰਪੰਚ ਆ ਮੇਰੇ ਪਿੰਡ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਤਾਂ ਉਹਨੂੰ ਰੋਕਣਾ ਮੇਰੀ ਜ਼ਿੰਮੇਵਾਰੀ ਬਣਦੀ ਆ ਮੈਨੂੰ ਉਸ ਨੌਜਵਾਨੇ ਬਾਰੇ ਪਤਾ ਲੱਗਿਆ ਸੀਗਾ ਵੀ ਉਹ ਕੈਪਸੂਲ ਨਸ਼ੇ ਦੇ ਵੇਚਦਾ ਮੈਂ ਉਹਦੀ ਤਲਾਸ਼ੀ ਲਈ ਆ ਲਾਈਵ ਲਈ ਆ ਉਹਦੇ ਵਿੱਚ ਵੀਡੀਓ ਬਣੀ ਹੋਈ ਆ ਤੇ 45 ਕੈਪਸੂਲ ਦੇ ਲਗਭਗ 1450 ਕੈਪਸੂਲ ਉਹਦੇ ਕੋਲ ਮੈਂ ਬਰਾਮਦ ਕਰੇ ਨੇ ਬਾਕੀ ਮੇਰੀ ਜਾਣ ਤੋਂ ਮੇਰੀ ਇਨਫਰਮੇਸ਼ਨ ਮੁਤਾਬਕ ਕੋਈ ਜ਼ਿਆਦਾ ਸੀ ਉਹ ਪਹਿਲਾਂ ਵੇਚ ਚੁੱਕਿਆ ਸੀਗਾ ਤੇ ਬਸ ਉਸ ਤੋਂ ਮੈਂ ਫੜਿਆ ਫੜ ਕੇ ਉਹਨੂੰ ਪੁਲਿਸ ਦੇ ਵਾਲੇ ਕੀਤਾ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਆ ਇਸ ਦੇ ਵਿੱਚ ਨਸ਼ਾ ਤਾਂ ਹੁਣ ਰੋਕਣਾ ਹੀ ਹੈ ਜੇ ਪੰਚਾਇਤਾਂ ਨਹੀਂ ਰੋਕਣਗੀਆਂ ਤਾਂ ਕੌਣ ਰੋਕੇਗਾ ਬਿਲਕੁਲ ਜੀ ਤੁਹਾਨੂੰ ਵੀ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਹਦਾਇਤਾਂ ਹੈਗੀਆਂ ਵੀ ਇਸ ਤਰ੍ਹਾਂ ਦੇ ਜੋ ਬੱਚੇ ਨੇ ਆਈਡੈਂਟੀਫਾਈ ਕਰਕੇ ਤਲਾਸ਼ੀ ਲੈ ਕੇ ਤੁਸੀਂ ਉਹਨਾਂ ਤੇ ਮਕਦਮਾ ਦਾਜ ਕਰਵਾਓ ਨਹੀਂ ਮੈਂ ਇਹ ਤਾਂ ਮੈਂ ਜ਼ਰੂਰੀ ਸਮਝਦਾ ਹੀ ਵੀ ਸਾਨੂੰ ਕੋਈ ਇਹਦੇ ਲਈ ਹਦਾਇਤ ਦੇਣ ਦੀ ਲੋੜ ਆ ਕਿਸੇ ਨੂੰ ਸਾਡਾ ਮੇਰਾ ਪਿੰਡ ਆ ਮੇਰੇ ਪਿੰਡ ਦੇ ਨੌਜਵਾਨ ਮੇਰੇ ਪਿੰਡ ਦੇ ਲੋਕ ਮੇਰੇ ਪਿੰਡ ਦੇ ਬੱਚੇ ਨਸ਼ਾ ਮਾਰ ਰਹੇ ਨੇ ਮੇਰੇ ਪਿੰਡ ਦੇ ਪਰਿਵਾਰ ਨਸ਼ਾ ਅੱਜਟ ਰਹੇ ਨੇ ਤੇ ਉਹਦੇ ਲਈ ਮੈਨੂੰ ਤਾਂ ਮੈਂ ਤਾਂ ਕੋਈ ਕਿਸੇ ਦੀ ਹਦਾਇਤ ਨੂੰ ਜ ਕੋਈ ਸਮਝਦਾ ਨਹੀਂਗਾ ਮੇਰੀ ਜ਼ਿੰਮੇਵ ਵੀ ਮੈਂ ਕਰੂੰਗਾ ਜੀ ਅੱਗੋਂ ਵੀ ਕਰੂੰਗਾ ਪਹਿਲਾਂ ਵੀ ਕਰੀਆ ਤੇ ਅੱਜ ਜਦੋਂ ਉਹਨਾਂ ਦਾ ਭੋਗ ਸੈਰੇਮੋਨੀ ਸੀਗੀ ਉੱਥੇ ਜੋ ਸਾਬਕਾ ਐਮ.ਐਲ.ਏ ਲਖਬੀਰ ਸਿੰਘ ਲੱਖਾ ਵੀ ਪੁੱਜੇ ਸੀਗੇ ਉਹਨਾਂ ਨੇ ਕਿਹਾ ਕਿ ਕਿ ਉਹਨਾਂ ਦੇ ਧਿਆਨ ਵਿੱਚ ਇਸ ਤਰ੍ਹਾਂ ਦੇ ਘਟਨਾਵਾਂ ਹੈਗੀਆਂ ਕਿ ਰਸਤੇ 'ਚ ਘੇਰ ਕੇ ਜਾਂ ਘਰ ਜਾ ਕੇ ਘੂਰਦੇ ਨੇ ਬੱਚਿਆਂ ਨੂੰ ਇਸ ਤਰ੍ਹਾਂ ਦੀ ਕੋਈ ਗੱਲਬਾਤ ਕੀ ਵਕਤ ਦੋਗੇ ਇਸ ਬਾਰੇ ਕੋਈ ਇੱਕ ਬੰਦਾ ਕਹਿ ਦੇਵੇ ਵੀ ਸਾਡੇ ਜਿਹੜੇ ਰਸਤੇ 'ਚ ਘੇਰ ਕੇ ਸਾਡੇ ਨਾਲ ਕੁੱਟਮਾਰ ਕੀਤੀ ਆ ਜਾਂ ਸਾਡੇ ਨਾਲ ਕੋਈ ਨਜਾਇਜ਼ ਸਾਡੇ ਤੇ ਕੋਈ ਪਰਚਾ ਪਾਇਆ ਇੱਕ ਵੀ ਬੰਦਾ ਕਹਿ ਦੇਵੇ ਜਾਂ ਸਾਡੀ ਤਲਾਸ਼ੀ ਲਈ ਆ ਸਿਰਫ ਉਹੀ ਬੰਦਾ ਫੜਿਆ ਜਿਹਦੀ ਜੇਬ ਚੋਂ ਬਰਾਮਦ ਹੋਇਆ ਸਾਰਿਆਂ ਦੀ ਵੀਡੀਓ ਬਣੀਆਂ ਹੋਈਆਂ ਨੇ ਪੁਲਿਸ ਨੂੰ ਪਰਚੇ ਪਏ ਹੋਏ ਨੇ ਇਹ ਕੰਮ ਅਸੀਂ ਜਾਰੀ ਰੱਖਾਂਗੇ ਹਾਂ ਜਿਹੜੇ ਤੁਸੀਂ ਗੱਲ ਕਰਦੇ ਹੋ ਜੋ ਪੋਲਿਟਿਕਲ ਸਰਕਾਰਾਂ ਸੀਗੀਆਂ ਪਹਿਲਾਂ ਅਜ ਤੋਂ ਪਹਿਲਾਂ ਦੀ ਸਰਕਾਰ ਦੀ ਸਾਡੇ ਐਮਐਲਏ ਸੀਗੇ ਉਹਨਾਂ ਦੇ ਟਾਈਮ 'ਚ ਸਾਰਾ ਸਾਰਾ ਪਿੰਡ ਜਾਣਦਾ ਕਿਥੇ ਕਿਵੇਂ ਨਸ਼ਾ ਵਿਕਦਾ ਸੀਗਾ ਕਿਵੇਂ ਸ਼ਰਾਬ ਦੇ ਪੈਗ ਵੇਚਦੇ ਸੀ 10 10 20 20 ਰੁਪਏ ਦੇ ਪੈਗ ਵੇਚਦੇ ਸੀਗੇ 25 ਤੋਂ 30 ਬੰਦੇ ਸਕੂਟੀਆਂ ਦੇ ਵਿੱਚ ਖਾਲੀ ਸ਼ਰਾਬ ਦੀਆਂ ਬੋਤਲਾਂ ਪਾਣੀ ਦੀਆਂ ਬੋਤਲਾਂ ਗਲਾਸ 20 ਰੁਪਏ ਦਾ 25 ਰੁਪਏ ਦਾ 30 ਰੁਪਏ ਦਾ ਪੈਗ ਸ਼ ਤੇ ਮੈਂ ਆਪਣੇ ਉਸ ਟਾਈਮ ਦੇ ਇੱਕ ਪੰਚਾਇਤ ਮੈਂਬਰ ਨੂੰ ਮੈਂ ਆਪਣੇ ਮੈਂ ਪਰਮਾਤਮਾ ਦੀ ਕਸਮ ਖਾ ਕੇ ਕਹਿੰਦਾ ਮੈਂ ਫੋਨ ਵੀ ਕਰਿਆ ਸੀਗਾ ਨਾ ਵੀ ਥੋੜੀ ਪੰਚਾਇਤ ਆ ਥੋੜੀ ਸਰਕਾਰ ਆ ਤੁਹਾਡੇ ਚੱਲ ਕੀ ਰਿਹਾ ਪਿੰਡ ਚ ਉਹਨਾਂ ਦਾ ਮੈਨੂੰ ਇੱਕੋ ਇੱਕ ਜਵਾਬ ਦੀ ਕਹਿੰਦੇ ਇਹਨਾਂ ਦੀ ਪਹੁੰਚ ਸਾਡੇ ਤੋਂ ਉੱਪਰ ਆ ਬੇੜ ਨਸ਼ਾ ਵੇਚਣ ਵਾਲੇ ਨਾ ਸਾਡੇ ਤੋਂ ਉੱਪਰ ਤੱਕ ਪਹੁੰਚ ਇਹਨਾਂ ਦੀ ਵੀ ਸੀ ਇਹਨਾਂ ਦਾ ਕੁਝ ਨਹੀਂ ਕਰ ਸਕਦੇ ਸਰਪੰਚ ਸਰ ਵੀ ਇੱਕ ਇਹ ਵੀ ਗੱਲ ਆਈ ਹੈ ਕਿ ਇਹ ਬੱਚਾ ਸਿਰਫ ਨਸ਼ਾ ਕਰਦਾ ਸੀ ਨਸ਼ਾ ਵੇਚਦਾ ਨਹੀਂ ਸੀ ਤੇ ਉਸਨੇ ਇਹ ਗੱਲ ਤੁਹਾਨੂੰ ਬਾਰ-ਬਾਰ ਕਹੀ ਆ ਤੇ ਇਸ ਤਰ੍ਹਾਂ ਕੀ ਕਹੋਗੇ ਇਸ ਬਾਰੇ ਨੇ ਕਾਇਨ ਵਾਲਾ ਕੋਈ ਵੀ ਨਹੀਂ ਕਹਿੰਦਾ ਜੀ ਕੋਈ ਵੀ ਨਹੀਂ ਕਹਿੰਦਾ ਵੀ ਐਵੇਂ ਵੇਚਦਾ ਜੇ ਹੁਣ ਇੱਕ ਟਾਈਮ ਦੇ ਵਿੱਚ ਕੋਈ ਬੰਦੇ ਨੇ ਸਾਨੂੰ ਪਤਾ ਵੀ ਉਹਦਾ ਉਹਨੇ ਪਹਿਲਾਂ ਕੈਪਸੂਲ ਵੇਚ ਚੁੱਕਿਆ 45 ਤੋਂ 50 ਕੈਪਸੂਲ ਮੈਂ ਇਹ ਕੋਲੋਂ ਬਰਾਮਦ ਕਰਦਾ ਤਾਂ 45 ਤੋਂ 50 ਕੈਪਸੂਲ ਤਾਂ ਇਹ ਬੰਦਾ ਘੱਟੋ ਘਾਟਾ ਪੇ ਦੇਖੀ ਤਾਂ 15 ਦਿਨ ਚ ਵੀ ਨਹੀਂ ਖਾਂਦਾ ਵੇਚਦਾ ਸੀਗਾ ਬਿਲਕੁਲ ਵੇਚਦੇ ਸਾਰੇ ਨੂੰ ਪਤਾ ਮੈਨੂੰ ਪੱਕੀ ਇਨਫੋਰਮੇਸ਼ਨ ਦੀ ਇਨਫੋਰਮੇਸ਼ਨ ਦੇ ਆਧਾਰ ਤੇ ਮੈਂ ਉਹਦੀ ਤਲਾਸ਼ੀ ਲਈ ਹੈ ਉਹਦੇ ਕੋਲੋਂ ਬਰਾਮਦ ਕੀਤਾ ਇਹਦੇ ਵਿੱਚ ਕੋਈ ਦੋ ਰਾਇ ਨਹੀਂ ਉਸਦੇ ਪਰਿਵਾਰ ਪਰ ਮੈਂ ਇਹ ਵੀ ਕਿਹਾ ਕਿ ਉਹ ਉਸਦੀ ਦਵਾਈ ਚੱਲ ਰਹੀ ਸੀ ਇਸ ਕਰਕੇ ਦਵਾਈ ਖਾ ਰਿਆ ਸੀ ਇਹ ਨੇ ਦਵਾਈ ਤਾਂ ਦੇਖੋ ਦਵਾਈ ਤੋਂ ਬਹੁਤ ਨੌਜਵਾਨ ਨੇ ਸਾਡੇ ਜਿਹੜੇ ਨਸ਼ੇ ਦੇ ਕੰਮ ਲੈਂਦੇ ਆ ਹਸਪੀਟਲ ਤੋਂ ਜਿਹੜੇ ਲੈਂਦੇ ਆ ਗੋਲੀ ਖਾਂਦੇ ਆ ਉਹ ਸਿਰਫ ਨਸ਼ੇ ਦਾ ਕੰਮ ਲੈਂਦੇ ਆ ਮੈਂ ਬਹੁਤ ਬੱਚਿਆਂ ਨੂੰ ਦਵਾਈ ਦਵਾਈ ਆ ਜੀ ਮੈਂ ਆਪਣੇ ਪੱਲੇ ਉਹ ਜਿਹੜੇ ਬੱਚੇ ਮਾਵਾ ਮੇਰੇ ਕੋ ਆ ਕੇ ਰਹਿੰਦੀਆਂ ਸੀਗੀਆਂ ਵੀ ਸਾਡੇ ਬੱਚੇ ਨਸ਼ਾ ਨਹੀਂ ਛੱਡ ਰਹੇ ਗਰੀਬ ਪਰਿਵਾਰਾਂ ਸੀ ਉਹ ਸਾਡੇ ਕਹਣੇ ਵੇਚਦੇ ਸੀ ਸਾਡੇ ਉਹਨੇ ਨਾ ਸਿਲੰਡਰ ਵੇਚਤੇ ਸਾਡਾ ਆਹ ਵੇਚਦਾ ਸਾਡਾ ਸਮਾਨ ਵੇਚਦਾ ਤੇ ਮੈਂ ਉਹਨਾਂ ਨੂੰ ਬਹੁਤ ਵਾਰ ਬਹੁਤ ਬੱਚੇ ਮੈਂ ਤੁਹਾਨੂੰ ਕਦੇ ਮਿਲਾ ਵੀ ਦਊਗਾ ਉਹਨਾਂ ਨੂੰ ਮੈਂ 2-2 ਮਹੀਨੇ ਲਗਾਤਾਰ ਦਵਾਈ ਖਲਾਈ ਆ ਉਹ ਦਵਾਈ ਵੀ ਖਾਈ ਜਾਂਦੇ ਜਿਹੜਾ ਨਸ਼ਾ ਵੀ ਖਾਈ